ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਰੇਲਵੇ ਮਿਨਿਸਟਰ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਫਤਿਹਗੜ੍ਹ ਸਾਹਿਬ ਜਿਹੜਾ ਸਥਾਨ ਹੈ, ਇਹ ਬਹੁਤ ਵੱਡਾ ਇੱਕ ਸ਼ਹੀਦੀ ਸਥਾਨ ਹੈ, ਜਿਹਦੀ ਮਹੱਤਤਾ ਜਿਸ ਵਰਗਾ ਸਥਾਨ ਦੁਨੀਆ ਭਰ 'ਚ ਨਹੀਂ, ਜਿੱਥੇ ਨਿੱਕੇ ਨਿੱਕੇ ਸਾਹਿਬਜ਼ਾਦੇ ਔਰ ਮਾਤਾ ਜੀ ਦੀ ਸ਼ਹਾਦਤ ਹੋਈ ਹੈ। ਮੇਨ ਲਾਈਨ ਤੇ ਜੋ ਦਿੱਲੀ ਤੋਂ ਆਪਾਂ ਅੰਮ੍ਰਿਤਸਰ ਜਾਂਦੇ ਹਾਂ, ਸਰਹੰਦ ਜੰਕਸ਼ਨ ਹੈ ਔਰ ਭਾਰਤ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਜਿਹੜੀ ਵੰਦੇ ਮਾਤਰਮ ਐਕਸਪ੍ਰੈਸ ਗੱਡੀ ਹੈ, ਇਹ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਹੈ। ਜਿੱਥੇ ਫਗਵਾੜੇ ਵਰਗੇ ਸਟੇਸ਼ਨ ਤੇ ਇਹਦਾ ਸਟਾਪੇਜ ਹੋ ਸਕਦਾ ਹੈ, ਉੱਥੇ ਸਰਹੰਦ ਜਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਹਦਾ ਸਟਾਪੇਜ ਕਿਉਂ ਨਹੀਂ ਹੋ ਸਕਦਾ? ਸੋ ਬੇਨਤੀ ਕਰਦੇ ਹਾਂ, ਕਿਰਪਾ ਕਰੋ, ਇਹ ਜਿਹੜਾ ਸਥਾਨ ਹੈ ਇਹਦੀ ਮਹੱਤਤਾ ਨੂੰ ਦੇਖਦੇ ਹੋਏ, ਜਿੱਥੇ ਤੁਸੀਂ ਸਾਹਿਬਜ਼ਾਦੇ ਨਾਂ ਤੇ ਦਿਵਸ ਮਨਾਇਆ, ਪਾਰਲੀਮੈਂਟ ਵਿੱਚ ਮਤੇ ਪਾਸ ਕੀਤੇ ਹੈ ਔਰ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਮਹੱਤਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਨੂੰ ਬੇਨਤੀ ਹੈ ਵੀ ਇੱਥੇ ਚਾਹੇ ਇੱਕ ਮਿੰਟ ਦਾ ਸਟਾਪੇਜ ਕਰਾਓ, ਸਟਾਪੇਜ ਜ਼ਰੂਰ ਚਾਹੀਦਾ, ਕਿਉਂਕਿ ਯਾਤਰੂ ਨੇ ਜਿਹੜੇ ਬਹੁਤ ਦੂਰੋਂ ਦੁਰਾਡਿਓਂ ਇਸ ਸਥਾਨ ਤੇ ਨਮਸਕਾਰ ਹੋਣ ਲਈ ਆਉਂਦੇ ਆ। ਆਸ ਕਰਦੇ ਆ ਤੁਸੀਂ ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰੋਗੇ। ਇਹ ਜਿਹੜੀ ਬੇਨਤੀ ਹੈ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇੱਕ ਸੰਗਤੀ ਰੂਪ ਵਿੱਚ ਇਹ ਬੇਨਤੀ ਤੁਹਾਨੂੰ ਕਰ ਰਹੇ ਹਾਂ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭਾਰਤ ਸਰਕਾਰ ਵੱਲੋਂ ਵੰਦੇ ਭਾਰਤ ਟ੍ਰੇਨ ਚਾਲੂ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਰੇਲਵੇ ਮਿਨਿਸਟਰ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਫਤਿਹਗੜ੍ਹ ਸਾਹਿਬ ਜਿਹੜਾ ਸਥਾਨ ਹੈ, ਇਹ ਬਹੁਤ ਵੱਡਾ ਇੱਕ ਸ਼ਹੀਦੀ ਸਥਾਨ ਹੈ, ਜਿਹਦੀ ਮਹੱਤਤਾ ਜਿਸ ਵਰਗਾ ਸਥਾਨ ਦੁਨੀਆ ਭਰ 'ਚ ਨਹੀਂ, ਜਿੱਥੇ ਨਿੱਕੇ ਨਿੱਕੇ ਸਾਹਿਬਜ਼ਾਦੇ ਔਰ ਮਾਤਾ ਜੀ ਦੀ ਸ਼ਹਾਦਤ ਹੋਈ ਹੈ। ਮੇਨ ਲਾਈਨ ਤੇ ਜੋ ਦਿੱਲੀ ਤੋਂ ਆਪਾਂ ਅੰਮ੍ਰਿਤਸਰ ਜਾਂਦੇ ਹਾਂ, ਸਰਹੰਦ ਜੰਕਸ਼ਨ ਹੈ ਔਰ ਭਾਰਤ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਜਿਹੜੀ ਵੰਦੇ ਮਾਤਰਮ ਐਕਸਪ੍ਰੈਸ ਗੱਡੀ ਹੈ, ਇਹ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਹੈ। ਜਿੱਥੇ ਫਗਵਾੜੇ ਵਰਗੇ ਸਟੇਸ਼ਨ ਤੇ ਇਹਦਾ ਸਟਾਪੇਜ ਹੋ ਸਕਦਾ ਹੈ, ਉੱਥੇ ਸਰਹੰਦ ਜਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਹਦਾ ਸਟਾਪੇਜ ਕਿਉਂ ਨਹੀਂ ਹੋ ਸਕਦਾ? ਸੋ ਬੇਨਤੀ ਕਰਦੇ ਹਾਂ, ਕਿਰਪਾ ਕਰੋ, ਇਹ ਜਿਹੜਾ ਸਥਾਨ ਹੈ ਇਹਦੀ ਮਹੱਤਤਾ ਨੂੰ ਦੇਖਦੇ ਹੋਏ, ਜਿੱਥੇ ਤੁਸੀਂ ਸਾਹਿਬਜ਼ਾਦੇ ਨਾਂ ਤੇ ਦਿਵਸ ਮਨਾਇਆ, ਪਾਰਲੀਮੈਂਟ ਵਿੱਚ ਮਤੇ ਪਾਸ ਕੀਤੇ ਹੈ, ਔਰ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਮਹੱਤਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਨੂੰ ਬੇਨਤੀ ਹੈ ਵੀ ਇੱਥੇ ਚਾਹੇ ਇੱਕ ਮਿੰਟ ਦਾ ਸਟਾਪੇਜ ਕਰਾਓ, ਸਟਾਪੇਜ ਜ਼ਰੂਰ ਚਾਹੀਦਾ, ਕਿਉਂਕਿ ਯਾਤਰੂ ਨੇ ਜਿਹੜੇ ਬਹੁਤ ਦੂਰੋਂ ਦੁਰਾਡਿਓਂ ਇਸ ਸਥਾਨ ਤੇ ਨਮਸਕਾਰ ਹੋਣ ਲਈ ਆਉਂਦੇ ਆ। ਆਸ ਕਰਦੇ ਆ ਤੁਸੀਂ ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰੋਗੇ। ਇਹ ਜਿਹੜੀ ਬੇਨਤੀ ਹੈ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇੱਕ ਸੰਗਤੀ ਰੂਪ ਵਿੱਚ ਇਹ ਬੇਨਤੀ ਤੁਹਾਨੂੰ ਕਰ ਰਹੇ ਹਾਂ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭਾਰਤ ਸਰਕਾਰ ਵੱਲੋਂ ਵੰਦੇ ਭਾਰਤ ਟ੍ਰੇਨ ਚਾਲੂ ਕੀਤੀ ਗਈ।